ਪੁਰਾਤਨ ਭਾਰਤ ਵਿੱਚ ਪੂਜਾ ਆਮ ਖਾਸ ਕਰਕੇ ਤਿੰਨ ਤਰ੍ਹਾਂ ਦੀ ਮੰਨੀ ਜਾਂਦੀ ਸੀ ਜੀ। ਪਹਿਲੀ ਹੈ ਵੈਦਿਕ, ਜੋ ਵੇਦਾਂ ਵਿੱਚੋਂ ਮੰਤਰਾਂ ਤੰਤਰਾਂ ਨੂੰ ਪੜ੍ਹਨਾ ਜਾਂ ਵੇਦਾਂ ਵਿੱਚ ਜੋ ਵੀ ਲਿਖਿਆ ਹੈ ਉਸ ਦੇ ਅਨੁਸਾਰ ਜਿਹੜੇ ਜੱਗ ਹੁੰਦੇ ਸੀ ਜਾਂ ਉਹਨਾਂ ਦੇ ਅਨੁਸਾਰ ਜਿਹੜੀ ਪੂਜਾ ਕਰਨੀ। ਦੂਜਾ ਹੈ ਜੀ ਤੰਤਰ, ਤਾਂਤਰਿਕ ਜਿਹਨੂੰ ਕਹਿੰਦੇ, ਜਿਸ ਦੇ ਵਿੱਚ ਜਾਦੂ ਟੂਣੇ ਜਾਂ ਮੰਤਰਾਂ ਦੀ ਸ਼ਕਤੀ ਵਰਤੀ ਜਾਂਦੀ ਸੀ ਜੀ। ਤੀਸਰਾ ਹੈ ਜੀ ਮਿਸ਼ਰਿਤ। ਮਿਸ਼ਰਿਤ ਹੈ ਪਹਿਲੇ ਤੇ ਦੂਜੇ ਨੂੰ ਘੋਲ ਕੇ, ਭਾਵ ਵੇਦਾਂ ਦੇ ਵਿੱਚੋਂ ਲੈ ਕੇ ਅਤੇ ਤੰਤਰ ਜੋ ਉੱਪਰ ਤੰਤਰ ਮੰਤਰ ਹੈ ਉਹਨਾਂ ਦੋਨਾਂ ਨੂੰ ਘੋਲ ਕੇ ਪੂਜਾ ਕਰਨੀ, ਭਾਵ ਕੁਝ ਕੁ ਚੀਜ਼ਾਂ ਵੈਦਿਕ ਵਿੱਚੋਂ ਲੈ ਕੇ, ਕੁਝ ਕੁ ਚੀਜ਼ਾਂ ਤਾਂਤਰਿਕ ਵਿੱਚੋਂ ਲੈ ਕੇ ਦੋਨਾਂ ਨੂੰ ਮਿਲਾ ਕੇ ਜਿਹੜੀ ਪੂਜਾ ਕਰਨੀ ਹੈ ਜੀ ਉਸ ਨੂੰ ਹੈ ਮਿਸ਼ਰਿਤ। ਮਿਸ਼ਪਦ ਮਿਕਸ ਜਿੱਦਾਂ ਕਹਿ ਦਿੰਦੇ ਹਾਂ, ਮਿਸ਼ਰਿਤ ਮਿਕਸ ਕਰਕੇ ਪੂਜਾ ਕੀਤੀ ਗਈ ਹੈ ਜੀ। ਇਹ ਪੂਜਾ ਖਾਸ ਕਰਕੇ ਪਹਿਲਾਂ ਜੀ ਪੰਜ ਦੇਵਤਿਆਂ ਦੀ ਹੁੰਦੀ ਸੀਗੀ। ਸਭ ਤੋਂ ਵੱਧ ਸ਼ਿਵ ਜੀ ਦੀ ਹੋ ਗਈ ਜੀ, ਸ਼ਿਵ, ਫਿਰ ਵਿਸ਼ਨੂੰ ਜੀ ਦੀ, ਫਿਰ ਗਣਪਤ ਜੀ ਦੀ, ਫਿਰ ਸਕਤ ਭਾਵ ਮਾਤਾ ਚੰਡੀ, ਮਾਤਾ ਜਿਹੜੀ ਯੁੱਧ ਦੀ ਜਾਂ ਮਾਤਾ ਕਾਲੀ ਕਹਿ ਦਿੰਦੇ ਹਾਂ, ਅਤੇ ਸੂਰਜ ਦੀ, ਸੂਰਜ ਦੇਵਤੇ ਦੀ ਬਹੁਤ ਪੂਜਾ ਹੁੰਦੀ ਸੀ ਜੀ। ਖਾਸ ਕਰਕੇ ਜਿਹੜੇ ਸੀ ਸ਼ਿਵ ਜੀ ਦੀ, ਵਿਸ਼ਨੂੰ ਦੀ ਅਤੇ ਸ਼ਕਤੀ ਭਾਵ ਮਾਤਾ ਚੰਡੀ ਦੀ, ਮਾਤਾ ਕਾਲੀ ਦੀ ਪੂਜਾ ਸਭ ਤੋਂ ਵੱਧ ਹੁੰਦੀ ਸੀ ਜੀ। ਇਹ ਤਿੰਨ ਦੇਵੀ ਦੇਵਤੇ ਪੂਜਾ ਲਈ ਖਾਸ ਮਸ਼ਹੂਰ ਸਨ ਜੀ। ਅਤੇ Gurbani ਵਿੱਚ ਦੇਖੀਏ ਆਓ, Gurbani ਪੂਜਾ ਕਿਸ ਲਈ ਕਹਿੰਦੀ ਹੈ, ਪੂਜਾ ਕਰਨੀ ਕਿਸ ਦੀ ਕਰਨੀ ਹੈ। Gurbani ਵਿੱਚ ਪੂਜਾ ਦਾ ਅਧਿਕਾਰੀ ਕੋਈ ਵੀ ਦੇਵੀ ਦੇਵਤਾ ਨਹੀਂ ਹੈ। ਜਿਹੜੇ ਉੱਪਰ ਦੱਸੇ ਹਨ, ਜੋ ਹਿੰਦੂ ਧਰਮ ਵਿੱਚ ਹਨ, ਕੋਈ ਦੇਵੀ ਦੇਵਤਾ ਜਾਂ ਮਾਫ ਕਰਨਾ ਜੀ, ਕੋਈ ਗੁਰੂ ਸਾਹਿਬਾਨ ਪੂਜਾ ਦਾ ਹੱਕਦਾਰ ਨਹੀਂ ਹੈ ਜੀ। ਪੂਜਾ ਜੇ ਕਰਨੀ ਹੈ ਕੇਵਲ ਪ੍ਰਭੂ ਪਰਮਾਤਮਾ ਦੀ ਕਰਨੀ ਹੈ, ਠੀਕ ਹੈ ਜੀ। ਪੂਜਾ ਦਾ ਹੱਕਦਾਰ ਕੇਵਲ ਪ੍ਰਭੂ ਪਰਮਾਤਮਾ ਹੈ। ਜਿਵੇਂ ਆਰਤੀ ਦੀ ਗੱਲ ਹੋਈ ਜੀ, ਜਿਹੜੀ ਗੱਲ ਆਉਂਦੀ ਹੈ ਕਿ ਕਹਾਣੀ ਆਉਂਦੀ ਹੈ, ਕਹਿੰਦੇ ਕਿ ਇੱਕ ਵਾਰ Guru Nanak ਦੇਵ ਜੀ ਸਾਹਿਬ ਮਹਾਰਾਜ ਕਿਤੇ ਜਾ ਰਹੇ ਸੀ, ਮੰਦਰ ਕੋਲੇ ਠਹਿਰੇ। ਪੰਡਤਾਂ ਨੇ ਬੁਲਾਇਆ ਜੀ ਆਓ ਆਰਤੀ ਕਰੀਏ, ਸ਼ਾਮ ਨੂੰ ਆ ਜਾਣਾ, ਆਰਤੀ ਕਰਨੀ ਹੈ। ਕਹਿੰਦੇ ਜੀ ਆਰਤੀ ਕਿਹਦੀ ਹੋਣੀ ਆ? ਕਹਿੰਦੇ ਜੀ ਦੇਵਤੇ ਦੀ ਆਰਤੀ ਕਰਾਂਗੇ। ਕਹਿੰਦੇ ਗੁਰੂ ਸਾਹਿਬਾਨ ਬਾਹਰ ਚਲੇ ਜਾਂਦੇ ਨੇ ਉੱਥੇ ਸ਼ਾਮ ਨੂੰ, ਜਦੋਂ ਆਰਤੀ ਹੁੰਦੀ ਦੇਖਦੇ ਆ ਤੇ ਬਾਹਰ ਆ ਕੇ ਖੜ੍ਹ ਜਾਂਦੇ ਨੇ ਤੇ ਅਸਮਾਨ ਵੱਲ ਦੇਖਦੇ ਨੇ। ਕਹਿੰਦੇ ਜੋ ਪੰਡਤ ਹੁੰਦਾ ਹੈ ਪੂਜਾ ਕਰਕੇ ਜਦੋਂ ਆਉਂਦਾ ਬੜਾ ਗੁੱਸੇ ਹੁੰਦਾ ਜੀ Guru Nanak ਦੇਵ ਜੀ ਮਹਾਰਾਜ ਨਾਲ ਕਿ ਤੁਸੀਂ ਪੂਜਾ ਨੂੰ ਅੱਧ ਵਿਚਾਲੇ ਛੱਡ ਕੇ ਆ ਗਏ, ਤੁਸੀਂ ਆਰਤੀ ਨੂੰ ਅੱਧ ਵਿਚਾਲੇ ਛੱਡ ਕੇ ਆ ਗਏ। ਕਿਹਾ ਜਾਂਦਾ ਹੈ ਜੀ Guru Nanak ਦੇਵ ਜੀ ਮਹਾਰਾਜ ਨੇ ਉਦੋਂ ਅਸਮਾਨ ਵੱਲ ਜਦੋਂ ਦੇਖਦੇ ਸੀਗੇ ਤੇ ਕਹਿੰਦੇ ਨੇ ਜੋ ਆਰਤੀ ਹੈ, ਗਗਨ ਮੈਂ ਥਾਲ ਰੱਬ ਚੰਦ ਦੀਪਕ ਬਣੇ ਤਾਰਿਕਾ ਮੰਡਲ ਜਨਕ ਮੋਤੀ ਧੂਪ ਮਲਿਆਨ ਲੋ ਪਵਨ ਚਵਰੋ ਕਰੇ ਸਗਲ ਫੁਨਰਾਇਤ ਬਲੰਤ ਜੋਤੀ ਕੈਸੀ ਆਰਤੀ ਹੋਏ ਭਵ ਖੰਡਣਾ ਤੇਰੀ ਆਰਤੀ। ਠੀਕ ਹੈ ਜੀ। ਕਹਿੰਦੇ ਨੇ ਵੀ ਕਿਹੋ ਜਿਹੀ ਤੇਰੀ ਆਰਤੀ ਕਰਾਂ, ਕਿਹੋ ਜਿਹੀ ਤੇਰੀ ਪੂਜਾ ਕਰਾਂ ਮੇਰੇ ਰੱਬ ਜੀ। ਇਹ ਸਾਰਾ ਅਸਮਾਨ ਥਾਲ ਬਣਿਆ ਹੋਇਆ, ਜਿਹੜਾ ਸੂਰਜ ਹੈ ਉਹ ਦੀਪਾ ਦੀਪ ਬਣ ਕੇ, ਦੀਵਾ ਬਣ ਕੇ ਵਿੱਚ ਬੈਠਾ ਹੈ। ਤਾਰੇ ਨੇ ਜਿਹੜੇ ਨਿੱਕੇ ਨਿੱਕੇ ਮੋਤੀ ਬਣੇ ਨੇ, ਜਿਹੜੀ ਪਵਨ ਹੈ ਇਹ ਤੇਰਾ ਚੌਰ ਚਲਾ ਰਹੀ ਹੈ ਜੀ, ਜਿਹੜੇ ਫੁੱਲ ਨੇ ਇਹ ਤੇਰੀ ਮਹਿਕ ਬਣੀ ਹੋਈ ਹੈ ਜੀ। ਠੀਕ ਹੈ। ਇਸ ਲਈ Guru Nanak ਦੇਵ ਜੀ ਮਹਾਰਾਜ ਨੇ, ਫਿਰ ਮੈਂ ਮਾਫੀ ਮੰਗ ਲਾਂ ਜੀ, ਕਿਸੇ ਵੀ ਗੁਰੂ ਨੂੰ, ਦਸਾਂ ਗੁਰੂਆਂ ਦੀ ਜਾਂ ਕਿਸੇ ਨੂੰ ਵੀ ਗੁਰੂ ਦਾ, ਕੋਈ ਵੀ ਗੁਰੂ ਪੂਜਾ ਦਾ ਹੱਕਦਾਰ ਨਹੀਂ, ਸਿਰਫ ਪ੍ਰਭੂ ਪਰਮਾਤਮਾ। ਗੁਰੂ ਸਾਹਿਬਾਨ ਨੇ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਕੀਤੀ ਹੈ, ਉਸ ਦੀ ਪੂਜਾ ਕੀਤੀ ਹੈ। ਠੀਕ ਹੈ ਜੀ। ਤੇ ਪੂਜ ਪ੍ਰਭੂ ਪਰਮਾਤਮਾ ਹੀ ਪੂਜਾ ਦਾ ਹੱਕਦਾਰ ਹੈ ਜੀ। ਠੀਕ ਹੈ। ਗੁਰਮਤਿ ਵਿੱਚ ਪੂਜਾ ਦਾ ਸਰੂਪ ਕੇਵਲ ਨਾਮ ਸਿਮਰਨ ਤੱਕ ਹੀ ਹੈ ਜੀ। ਹੋਰ ਠੀਕ ਹੈ, ਆਪਾਂ ਬਾਣੀ ਪੜ੍ਹਦੇ ਹਾਂ, ਪਾਠ ਕਰਦੇ ਹਾਂ, ਜੇ ਸਮੈਲ ਨਹੀਂ ਵਧੀਆ, ਕਈ ਵਾਰ ਗਰਮੀ ਹੁੰਦੀ ਆ, ਧੂਫ ਬੱਤੀ ਲਾ ਲੈਣੀ ਬਹੁਤ ਵਧੀਆ ਗੱਲ ਹੈ ਜੀ। ਪਰ ਰੀਤੀ ਰਸਮਾਂ ਅੱਜ ਕੱਲ੍ਹ ਬਹੁਤ ਆ ਗਈਆਂ ਨੇ ਜੀ, ਮਾਫ ਕਰਨਾ। ਠੀਕ ਹੈ ਜੀ। ਇਹ ਚਲੋ ਆਪਣੀ ਤੁਹਾਡੇ ਮਨ ਦੀ ਗੱਲ ਹੈ ਜੀ, ਗੱਲ ਉਹੀ ਆ ਜਾਂਦੀ ਹੈ। ਫਿਰ ਲੋਕ ਸ਼ਰਧਾ ਦੇ ਨਾਮ 'ਤੇ ਜਿਹੜਾ ਹੈ ਜੀ, ਜਦੋਂ ਗੱਲ ਆ ਜਾਂਦੀ ਹੈ ਫਿਰ ਬੰਦਾ ਮੂਹਰੇ ਵਾਲਾ ਵੀ ਰੁਕ ਜਾਂਦਾ ਜੀ। ਕਿਉਂਕਿ ਜੇ ਹੁਣ ਬੰਦਾ ਕਹਿ ਦੇ ਇਹ ਮੇਰੀ ਸ਼ਰਧਾ ਹੈ, ਠੀਕ ਹੈ ਜੀ, ਵੀ ਇਹ ਮੇਰੇ ਮਨ ਦੀ ਸ਼ਰਧਾ ਹੈ, ਉੱਥੇ ਬੰਦਾ ਦੱਸੋ ਕੀ ਕਰੇ ਮੂਹਰੇ ਵਾਲਾ। ਸਵਾਲ ਇੱਕ ਹੈ ਜੀ, ਤੁਸੀਂ ਧਿਆਨ ਨਾਲ ਸੋਚਣਾ। ਇਹ ਗੱਲ ਹੋ ਗਈ ਜੀ, ਤੁਸੀਂ ਹੁਣ ਸਫ਼ਰ ਤੋਂ ਨਿਕਲੇ ਹੋ, ਮੰਨ ਲਓ ਤੁਹਾਡੇ ਅੱਧਾ ਕਿਲੋਮੀਟਰ ਸੌਰੀ ਅੱਧਾ ਘੰਟਾ ਘੰਟਾ ਦੂਰ ਕੋਈ ਸ਼ਹਿਰ ਦਾ ਨਾਂ ਹੈ ਜੀ, ਜੋ ਵੀ ਖਾਸ ਸ਼ਹਿਰ ਆ। ਮੰਨ ਲਓ ਜੇ Punjab ਵਿੱਚੋਂ ਜੀ ਤੁਸੀਂ ਕਹੋ ਜਗਰਾਉਂ ਤੋਂ ਮੈਂ ਲੁਧਿਆਣੇ ਵੱਲ ਜਾਣਾ ਜੀ, ਪੌਣਾ ਘੰਟਾ ਲੱਗ ਜਾਂਦਾ, ਅੱਧਾ ਘੰਟਾ ਲੱਗ ਜਾਂਦਾ। ਤੁਸੀਂ ਜਗਰਾਉਂ ਤੋਂ ਤੁਰੇ ਹੋ, ਦਸ ਮਿੰਟ ਹੋ ਗਏ ਤੁਰੇ ਨੂੰ, ਤੇ ਤੁਰ ਪਏ ਤੁਸੀਂ ਮੋਗੇ ਵੱਲ ਨੂੰ ਜੀ, ਤੁਰ ਪਏ ਤੁਸੀਂ ਮੋਗੇ ਵੱਲ ਨੂੰ, ਪੰਦਰਾਂ ਵੀਹ ਮਿੰਟ ਚਲੇ ਗਏ। ਤੁਹਾਡਾ ਮੋਗੇ ਵੱਲ ਨੂੰ ਜਾਣਾ ਜੋ ਕਿ ਉਲਟ ਪਾਸੇ ਹੈ ਲੁਧਿਆਣੇ ਤੋਂ, ਠੀਕ ਹੈ ਜੀ। ਚਾਹੇ ਹੁਣ ਤੁਸੀਂ ਜਾ ਤਾਂ ਮੋਗੇ ਵੱਲ ਰਹੇ ਹੋ, ਤੁਹਾਨੂੰ ਕੋਈ ਆ ਕੇ ਕਵੇ ਭਰਾਵਾ ਕਿੱਧਰ ਨੂੰ ਜਾ ਰਹੇ ਆ, ਤੂੰ ਗਲਤ ਜਾ ਰਿਹਾ। ਬੰਦਾ ਮੂਹਰੇ ਕਵੇ ਤੈਨੂੰ ਪਤਾ ਨਹੀਂ ਮੈਂ ਘਾਲਣਾ ਘਾਲ ਰਿਹਾ, ਮੈਂ ਸ਼ਰਧਾ ਪੂਰਵਕ ਲੁਧਿਆਣੇ ਵੱਲ ਨੂੰ ਜਾ ਰਿਹਾ, ਮੇਰੀ ਸ਼ਰਧਾ ਹੈਗਾ ਇਹ, ਠੀਕ ਹੈ, ਮੈਂ ਘਾਲਣਾ ਘਾਲ ਰਿਹਾ, ਮੈਂ ਤੁਰ ਕੇ ਜਾ ਰਿਹਾ, ਮੈਨੂੰ ਪੰਦਰਾਂ ਮਿੰਟ ਹੋ ਗਏ, ਮੈਂ ਮਿਹਨਤ ਕਰਕੇ ਆਇਆ, ਠੀਕ ਹੈ ਜੀ। ਉਹ ਜਿਹੜਾ ਦਸ ਪੰਦਰਾਂ ਮਿੰਟ ਸ਼ਰਧਾ ਲਾ ਕੇ ਪੂਰੀ ਮਿਹਨਤ ਕਰਕੇ ਗਲਤ ਪਾਸੇ ਜਾਣਾ ਅਤੇ ਸਹੀ ਪਾਸੇ ਜਾਣ ਵਾਲੇ ਇੱਕ ਕਦਮ ਨਾਲੋਂ ਬਹੁਤਾ ਦੂਰ ਲੈ ਜਾਂਦਾ ਜੀ ਆਪਾਂ ਨੂੰ। ਫਿਰ ਧਿਆਨ ਨਾਲ ਸੋਚ ਲਓ ਜੀ, ਸ਼ਾਇਦ ਗੱਲ ਸਮਝ ਪੈ ਜੇ। ਜੇਕਰ ਮੰਨ ਲਓ ਆਪਾਂ ਕੈਨੇਡਾ ਵਿੱਚ ਹਾਂ ਜਾਂ ਅਮੈਰੀਕਾ ਵਿੱਚ ਹਾਂ ਜੀ, ਜੇ ਅਮੈਰੀਕਾ ਦੀ ਗੱਲ ਕਰ ਲਈਏ, ਐਲ ਏ ਵਿੱਚ ਆਪਾਂ, ਐਲ ਏ ਥੱਲੇ ਹੈ ਜੀ ਸ਼ਹਿਰ ਕੈਲੀਫੋਰਨੀਆ ਵਿੱਚ, ਸਨ ਫਰਾਂਸਿਸਕੋ ਉੱਪਰ ਪੈ ਜਾਂਦਾ ਜੀ ਸ਼ਹਿਰ। ਜੇ ਐਲ ਏ ਤੋਂ ਸਨ ਫਰਾਂਸਿਸਕੋ ਜਾਣਾ ਹੋਵੇ ਪਰ ਐਲ ਏ ਤੋਂ ਆਪਾਂ ਗਲਤੀ ਨਾਲ ਨਿਊਯਾਰਕ ਵੱਲ ਨੂੰ ਤੁਰ ਪਈਏ, ਦੋ ਤਿੰਨ ਘੰਟੇ ਚੱਲਦੇ ਰਹੀਏ ਜੀ। ਕੋਈ ਤੁਹਾਨੂੰ ਪੁੱਛ ਲਵੇ ਵੀ ਕੀ ਕਰ ਰਹੇ, ਕਿੱਧਰ ਨੂੰ ਜਾ ਰਹੇ, ਤੂੰ ਕਵੇ ਪਤਾ ਨਹੀਂ ਮੈਂ ਬੜੀ ਮਿਹਨਤ ਨਾਲ ਗੱਡੀ ਚਲਾਈ ਆ, ਮੈਂ ਦੋ ਘੰਟੇ ਹੋ ਗਏ ਗੱਡੀ ਚਲਾਈ ਨੂੰ, ਮੈਂ ਕਿਤੇ ਰੁਕਿਆ ਵੀ ਹੈ ਨਹੀਂ, ਮੇਰਾ ਮਨ ਆ, ਮੈਂ ਮੈਂ ਮੇਰਾ ਪੂਰਾ ਮਨ ਦੇ ਨਾਲ, ਪੂਰੇ ਦਿਲ ਦੇ ਨਾਲ, ਪੂਰੇ ਪਿਆਰ ਪੂਰਵਕ ਮੈਂ ਜਾ ਰਿਹਾ ਗਾ ਜੀ। ਉਹ ਕਹਿਣ ਵਾਲਾ ਬੰਦਾ ਹੋਊਗਾ, ਭਲਿਆ ਮਾਨਸਾ ਤੂੰ ਤੁਰ ਤਾਂ ਪਿਆ ਦੋ ਤਿੰਨ ਘੰਟੇ ਦਾ, ਪਰ ਤੂੰ ਤੁਰਿਆ ਗਲਤ ਰਸਤੇ 'ਤੇ ਆ। ਮੈਨੂੰ ਪਤਾ ਤੇਰੀ ਸ਼ਰਧਾ ਹੈਗੀ ਆ, ਮੈਨੂੰ ਪਤਾ ਤੇਰਾ ਮਨ ਹੈਗਾ, ਤੂੰ ਤੂੰ ਸਨ ਫਰਾਂਸਿਸਕੋ ਜਾਣਾ ਚਾਹੁੰਦਾ, ਪਰ ਜਿਹੜਾ ਮਨੁੱਖ ਹਜੇ ਨਹੀਂ ਵੀ ਤੁਰਿਆ ਨਾ, ਜੇਕਰ ਜਿਹੜਾ ਮਨੁੱਖ ਨਹੀਂ ਵੀ ਤੁਰਿਆ ਐਲ ਏ ਤੋਂ ਸਨ ਫਰਾਂਸਿਸਕੋ ਵੱਲ ਨੂੰ, ਉਹ ਵੀ ਹਜੇ ਨੇੜੇ ਹੋਊਗਾ ਤੇ ਜਿਹੜੇ ਮਨੁੱਖ ਨੂੰ ਦੋ ਤਿੰਨ ਘੰਟੇ ਗਲਤ ਦਿਸ਼ਾ ਵਿੱਚ ਚੱਲਦੇ ਨੂੰ ਹੋ ਗਏ ਜੀ। ਇਹ ਚੀਜ਼ ਦਾ ਧਿਆਨ ਰੱਖਣਾ। ਕਈ ਵਾਰ ਕਈ ਸ਼ਰਧਾ ਵਰਗੇ ਸ਼ਬਦ ਜਾਂ ਮੇਰੇ ਮਨ ਦੀ ਸ਼ਰਧਾ ਹੈ, ਇਹ ਮੇਰੇ ਮਨ ਦਾ ਇੱਦਾਂ ਹੈ ਜੀ, ਇਹ ਕਈ ਵਾਰ ਇਹੀ ਚੀਜ਼ ਜਿਹੜੀ ਹੈ, ਇਹ ਇਹ ਚੀਜ਼ ਨੂੰ ਕਾਬੂ ਹੀ ਇਹ ਚੀਜ਼ ਨੂੰ ਕਰਨਾ ਜੀ, ਜਿਹੜੀ ਮਨ ਦੀ ਮੇਰੀ ਸ਼ਰਧਾ ਹੈ ਨਾ, ਜਿਹੜੀ ਮੇਰੀ ਸ਼ਬਦ ਆ ਜਾਂਦੀ ਹੈ ਨਾ, ਉਸ ਨੂੰ ਕਾਬੂ ਕਰਕੇ ਪਰਮਾਤਮਾ ਨੂੰ ਪੁੱਛਣਾ, ਪਰਮਾਤਮਾ ਜੀ ਤੁਹਾਨੂੰ ਕੀ ਪਸੰਦ ਹੈ। ਕੋਸ਼ਿਸ਼ ਇਹੀ, ਮੈਨੂੰ ਵੀ ਸਮਝ ਪੈ ਗਈ ਜੀ ਹੁਣ ਆਹ ਗੱਲ ਦੀ ਕਿ ਮੇਰੀ ਸ਼ਰਧਾ ਜਿਹੜੀ ਹੈ ਇਹ 'ਚੋਂ ਮੇਰੀ ਕੱਢ ਦੇਣੀ ਹੈ ਜੀ, ਠੀਕ ਹੈ। ਸ਼ਰਧਾ ਪਰਮਾਤਮਾ ਨੂੰ ਪੁੱਛ ਕੇ ਚੱਲੋ ਜੀ, ਫਿਰ ਜਿਹੜਾ ਗਾ ਬਹੁਤ ਵਧੀਆ ਹੋਊਗਾ। ਇਸ ਲਈ ਪ੍ਰਭੂ ਪਰਮਾਤਮਾ ਹੀ ਉਸ ਪੂਜਾ ਦਾ ਹੱਕਦਾਰ ਹੈ। ਅਤੇ ਇਹ ਕੇਵਲ ਨਾਮ ਸਿਮਰਨ, ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਸੀ, ਨਾਮ ਸਿਮਰਨ ਕੀ ਆ, ਪ੍ਰਭੂ ਪਰਮਾਤਮਾ ਨੂੰ ਆਪਣੇ ਯਾਦ ਵਿੱਚ ਰੱਖਣਾ, ਉਸ ਦਾ ਸ਼ੁਕਰਾਨਾ ਕਰਨਾ, ਉਸ ਦੇ ਨਾਲ ਗੱਲਾਂ ਬਾਤਾਂ ਕਰਨੀਆਂ, ਪਿਆਰ ਪਾਉਣਾ, ਇਹ ਹੈ ਜੀ। ਇਸ ਤੋਂ ਇਲਾਵਾ ਹੋਰ ਕੋਈ ਵੀ ਵਿਧੀ, ਕੋਈ ਵੀ ਸਮੱਗਰੀ, ਕੋਈ ਵੀ ਜਿਹੜੀ ਗੁਰਮਤਿ ਵਿੱਚ ਪ੍ਰਵਾਨ ਨਹੀਂ ਹੈ ਜੀ। ਅਤੇ ਇਸ ਪ੍ਰਤੀ ਸ਼ਬਦ ਆਉਂਦਾ ਜੀ ਜਿਹੜਾ ਕਿ ਅੱਠ ਸੌ ਚੌਵੀ ਅੰਗ 'ਤੇ ਹੈ। ਮਹਾਰਾਜ ਕਹਿੰਦੇ ਨੇ, ਅਚਤ ਪੂਜਾ ਜੋਗ ਗੋਪਾਲ, ਮਨ ਤਨ ਅਰਪ ਰੱਖੋ ਹਰ ਆਗੇ। ਧਿਆਨ ਦਿਓ ਜੀ, ਮਨ ਨੂੰ ਵੀ ਤਨ ਨੂੰ ਵੀ, ਅਰਪ ਭਾਵ ਅਰਪ ਕਰ ਦੂੰ, ਰੱਖੋ ਹਰ ਆਗੇ, ਸਰਬ ਜੀਆਂ ਕਾ ਹੈ ਪ੍ਰਿਤਪਾਲ। ਠੀਕ ਹੈ ਜੀ। ਅਚਿੱਤ ਪੂਜਾ ਜੋਗ ਗੋਪਾਲ ਭਾਵ ਜਿਹੜਾ ਧਰਤੀ ਦਾ ਰਾਖਾ ਹੈ, ਅਬਿਨਾਸੂ ਅਬਿਨਾਸੀ ਪ੍ਰਭੂ ਪਰਮਾਤਮਾ ਹੈ, ਉਹੀ ਪੂਜਾ ਦਾ ਹੱਕਦਾਰ ਹੈ ਜੀ। ਠੀਕ ਹੈ। ਮੈਂ ਆਪਣਾ ਮਨ, ਮੈਂ ਆਪਣਾ ਤਨ, ਮਨ ਕੀ ਆ? ਜਿਹੜੀ ਮੇਰੀ ਆ, ਮੇਰੀ ਜਿਹੜੀ ਪਹਿਲਾਂ ਸ਼ਰਧਾ ਵਿੱਚ ਆਈ ਸੀ ਨਾ ਵੀ ਮੇਰੀ ਇਹ ਸ਼ਰਧਾ ਗਾ, ਮੈਂ ਆਹ ਕਰਨਾ, ਮੇਰੀ ਸ਼ਰਧਾ ਗਾ ਮੈਂ ਗੁਲਾਬ ਜਾਮਣਾਂ ਦਾ ਲੰਗਰ ਲਾਉਣਾ, ਮੇਰੀ ਸ਼ਰਧਾ ਮੈਂ ਪੀਜ਼ਿਆਂ ਦਾ ਲੰਗਰ ਲਾਉਣਾ। ਠੀਕ ਹੈ ਜੀ, ਬਹੁਤ ਵਧੀਆ ਗੱਲ ਆ। ਅਤੇ ਪਰ ਲੰਗਰ ਕਿਹਦੇ ਲਈ ਲਾ ਰਹੇ ਆ ਜੀ? ਜਿਹੜੇ ਪਹਿਲਾਂ ਹੀ ਰੱਜੇ ਵੇ ਆ।
ਸੋਚ ਕੇ ਦੇਖ ਲਓ ਜੀ। ਕਈ ਵਾਰ ਅਸੀਂ ਵੀ ਜਦੋਂ Punjab ਚੋਂ ਦੀ ਲੰਘਦੇ ਹਾਂ, ਹਜੇ ਚਾਹ ਪਾਣੀ ਪੀ ਕੇ ਘਰੋਂ ਤੁਰੇ ਹੀ ਹੁੰਦੇ ਹਾਂ ਜਾਂ ਪਹਿਲੀ ਇੱਕ ਥਾਂ ਤੋਂ ਤੁਰੇ ਹੁੰਦੇ ਹਾਂ ਕਿ ਸਾਹਮਣੇ ਵਾਲੇ ਫੇਰ ਧੱਕੇ ਨਾਲ ਰੋਕ ਕੇ ਧੱਕੇ ਨਾਲ ਪਿਆਉਂਦੇ ਆ ਜੀ। ਅਤੇ ਹੋਰ ਮਾਫ ਕਰੇ ਰੱਬ ਨਾ ਕਰੇ ਕੋਈ ਬੰਦਾ ਸ਼ੂਗਰ ਦਾ ਮਰੀਜ਼ ਹੋਵੇ ਜਾਂ ਕੁਛ ਹੋਰ ਹੋਵੇ, ਹੁਣ ਧੱਕੇ ਨਾਲ ਜਿਹੜਾ ਪੀ ਰਿਹਾ ਉਹ ਵੱਧ ਬਿਮਾਰ ਹੋ ਰਿਹਾ। ਹੁਣ ਸਵਾਲ ਹੈ ਜੀ ਕਿ ਤੁਹਾਡੀ ਕੀਤੀ ਹੋਈ ਸੇਵਾ ਇਹ ਥਾਏ ਪਈ ਆ? ਠੀਕ ਹੈ ਜੀ। ਸ਼ਰਧਾ ਹੈ, ਸੇਵਾ ਹੈ, ਜੇ ਸ਼ਰਧਾ ਸੇਵਾ ਹੈ ਤਾਂ ਉਹ ਪਿੰਡ ਦੀ ਭਲਾਈ ਲਈ ਕਰ ਲਓ, ਪਿੰਡ ਵਿੱਚ ਕਿਸੇ ਗਰੀਬ ਨੂੰ ਸਕੂਲੇ ਲਾ ਲਓ ਜਾਂ ਗਰੀਬ ਦਾ ਵਿਆਹ ਕਰ ਲਓ, ਠੀਕ ਆ। ਪਰ ਚਲੋ ਫਿਰ ਵੀ ਆਪਾਂ ਕਿਸੇ ਨੂੰ ਰੋਕਣਾ ਨਹੀਂ ਚਾਹੁੰਦੇ ਜੀ, ਵਧੀਆ ਗੱਲ ਹੈ, ਸ਼ਰਧਾ ਪਿਆਰ ਭਾਵਨਾ ਬਣੀ ਹੈ, ਪਰਮਾਤਮਾ ਸਮੱਤ ਬਖਸ਼ੇ ਕਿ ਉਸ ਸ਼ਰਧਾ ਦੇ ਵਿੱਚੋਂ, ਉਸ ਭਾਵਨਾ ਦੇ ਵਿੱਚੋਂ ਜਿਹੜੀ ਮੇਰੀ ਹੈ ਨਾ, ਇਹ ਭਾਵਨਾ ਦੇ ਵਿੱਚੋਂ ਭਾਵਨਾ ਦੇ ਵਿੱਚੋਂ ਉਸ ਸ਼ਰਧਾ ਦੇ ਵਿੱਚੋਂ ਜਿਹੜੀ ਮੇਰੀ ਸ਼ਰਧਾ ਨਾ, ਪਰਮਾਤਮਾ ਕਰੇ ਕਿ ਸ਼ਰਧਾ ਤੇ ਭਾਵਨਾ ਤੇ ਬਣੀ ਰਵੇ, ਜਿਹੜੀ ਇਹ ਮੇਰੀ ਹੈ ਇਹ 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 ਪਰਮਾਤਮਾ ਕੱਟ ਦੇਵੇ, ਕੋਈ ਮੇਰੀ ਨਾ ਰਵੇ, ਉਸ ਵਿੱਚ ਸਿਰਫ ਸ਼ਰਧਾ ਤੇ ਭਾਵਨਾ ਰਹਿ ਜਾਵੇ, ਠੀਕ ਹੈ। ਸ਼ਰਧਾ ਭਾਵਨਾ ਉਸ ਪਰਮਾਤਮਾ ਨੂੰ ਪੁੱਛ ਕੇ, ਉਸ ਨੂੰ ਸੋਝੀ ਲੈ ਕੇ ਅੱਗੇ ਨੂੰ ਚੱਲੀਏ ਜੀ। ਅਤੇ ਇਹ ਉਸ ਪਰਮਾਤਮਾ ਲਈ ਹੈ ਜੋ ਸਾਰਿਆਂ ਜੀਆਂ ਦਾ ਪ੍ਰਿਤਪਾਲ ਹੈ, ਸਾਰਿਆਂ ਜੀਆਂ ਨੂੰ ਪਾਲਣ ਵਾਲਾ ਹੈ ਜੀ, ਠੀਕ ਹੈ ਜੀ। ਅੱਗੇ ਵੀ ਮਹਾਰਾਜ ਕਹਿੰਦੇ ਨੇ ਪੂਜਾ ਕੀਚੈ ਨਾਮ ਧਿਆਈਏ, ਠੀਕ ਹੈ ਜੀ। ਬਿਨ ਨਾਵੇਂ ਪੂਜ ਨਾ ਹੋਈ। ਆ ਦੇਖ ਲਓ ਜੀ, ਹੁਣ ਬਿਨ ਨਾਵੇਂ ਤੋਂ ਪੂਜ ਨਹੀਂ ਹੁੰਦੀ। ਭਾਵ ਪੂਜਾ ਕੀਜੀ, ਹੇ ਹੇ ਮੇਰੇ ਪਰਮਾਤਮਾ ਜੀ, ਤੇਰਾ ਨਾਮ ਧਿਆਉਣਾ ਹੀ ਤੇਰੀ ਪੂਜਾ ਹੈ। ਪਰਮਾਤਮਾ ਦਾ ਨਾਮ ਸਿਮਰਨਾ, ਚੇਤੇ ਕਰਨਾ, ਯਾਦ ਰੱਖਣਾ ਹੀ ਪੂਜਾ ਹੈ। ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ, ਪ੍ਰਭੂ ਪਰਮਾਤਮਾ ਦੇ ਨਾਮ ਸਿਮਰਨ ਤੋਂ ਬਿਨਾਂ, ਯਾਦ ਤੋਂ ਬਿਨਾਂ ਕੋਈ ਹੋਰ ਐਸੀ ਪੂਜਾ ਨਹੀਂ ਹੈ ਜਿਹੜੀ ਪ੍ਰਵਾਨ ਹੋ ਸਕੇ ਜੀ। ਇਹ Gurbani ਦਾ ਵਾਕ ਹੈ ਜੀ, ਮੈਂ ਨਹੀਂ ਕਹਿੰਦਾ, ਠੀਕ ਹੈ ਜੀ। ਆਪਾਂ ਕਹਿ ਦਿੰਦੇ ਨਾ ਅਸੀਂ ਸਿੱਖ ਹਾਂ, ਜੇ ਸਿੱਖ ਹਾਂ ਫਿਰ ਗੁਰੂ ਦੀ ਗੱਲ ਮੰਨਣ, ਸਿੱਖ ਉਹੀ ਹੈ ਜੀ ਜਿਹੜਾ ਗੁਰੂ ਦੀ ਗੱਲ ਮੰਨੇ, ਠੀਕ ਹੈ। Gurbani ਕਹਿੰਦੀ ਹੈ ਜੀ ਪੂਜਾ ਕਿਹੜੀ ਆ, ਆਪਣੇ ਸਾਹਮਣੇ ਹੈ, ਠੀਕ ਹੈ ਜੀ। ਅੱਗੇ ਕਹਿੰਦੇ ਜੀ ਸ਼ਬਦ ਮਰੇ ਮਨ ਨਿਰਮਲ ਸੰਤੋ, ਇਹ ਪੂਜਾ ਥਾਏ ਪਾਈ। ਆਹ ਪੂਜਾ ਜਿਹੜੀ ਥਾਂ ਥਾਏ ਪੈਣੀ ਹੈ ਜੀ, ਆਹ ਜਿਹੜੀ ਤੁਹਾਡੀ ਪੂਜਾ ਕੀਤੀ ਪ੍ਰਵਾਨ ਆ। ਹੁਣ ਤੁਸੀਂ ਦੇਖ ਲਓ ਮੇਰੀ ਸ਼ਰਧਾ, ਮੇਰੀ ਭਾਵਨਾ ਨਾਲ ਕੀਤੀ ਹੋਈ ਪੂਜਾ ਕਿਹੜੀ ਹੈ ਜੀ। ਮਹਾਰਾਜ ਕਹਿੰਦੇ ਨੇ ਆਪਣੇ ਆਪ ਨੂੰ ਮਾਰ ਕੇ ਮਨ ਨੂੰ ਨਿਰਮਲ ਕਰ ਲੈ। ਆਪਣੇ ਆਪ ਨੂੰ ਕੀ ਮਾਰਨਾ ਜੀ, ਹੁਣ ਫਾਂਸੀ ਥੋੜ੍ਹੀ ਲੈਣ ਲੱਗੇ ਹਾਂ। ਭਾਵ ਜਿਹੜੀ ਮੇਰੀ ਦੀ ਗੱਲ ਕੀਤੀ ਸੀ ਨਾ ਇਹਦੇ ਪਹਿਲਾਂ ਆਪਾਂ ਆਪਣੇ ਆਪ ਨੂੰ ਮਾਰਨਾ, ਭਾਵ ਜਿਹੜੀ ਮੈਂ ਮੇਰੀ ਦੀ ਗੱਲ ਕੀਤੀ ਸੀ, ਇਹ ਮੈਂ ਮੇਰੀ ਨੂੰ ਮਾਰਨਾ। ਜ਼ਿਆਦਾ ਜੀ ਜਦੋਂ ਆਪਾਂ ਗੁਰਦੁਆਰਾ ਮੱਥਾ ਟੇਕਣ ਜਾਂਦੇ ਹਾਂ, ਮਸਤਕ ਥੱਲੇ ਲਾਉਂਦੇ ਹਾਂ, ਇਹੀ ਹੈ ਵੀ ਗੁਰੂ ਮਹਾਰਾਜ ਜੀ ਮੈਂ ਆਪਣੀ ਮੱਤ ਤੈਨੂੰ ਦੇ ਚੱਲਿਆ, ਮੈਂ ਆਪਣੀ ਮੱਤ ਤੇਰੇ ਚਰਨਾਂ 'ਚ ਰੱਖਦਾ, ਮੈਨੂੰ ਸਹੀ ਗਿਆਨ ਦੇਈਂ।
ਗੁਰਦੁਆਰੇ ਆਪਾਂ ਗਿਆਨ ਲੈਣ ਜਾਣਾ ਜੀ, ਤੇ ਇਹ ਗਿਆਨ ਹੀ ਹੈ। ਮਾਫ ਕਰਨਾ, ਜਿਹੜਾ ਹੁਣ ਤੁਸੀਂ ਸੁਣ ਰਹੇ ਹੋ ਨਾ, ਇਹ ਗਿਆਨ, ਜੇ ਤੁਹਾਨੂੰ ਇਹ ਗਲਤ ਲੱਗਦਾ ਤੁਸੀਂ ਸੋਚ ਕੇ ਦੇਖੋ। ਅਪ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਹੀ ਸਹੀ ਹਾਂ, ਵੀ ਮੇਰੀ ਹੀ ਗੱਲ ਮੰਨੋ, ਠੀਕ ਆ। ਤੁਸੀਂ ਪਰਮਾਤਮਾ ਕੋਲੋਂ ਪੁੱਛੋ ਤੇ ਆਪਣੇ ਮਨ ਦੇ ਨਾਲ ਗੱਲ ਕਰਕੇ ਦੇਖੋ, ਸੋਚ ਵਿਚਾਰ ਕਰਕੇ ਦੇਖੋ ਵੀ ਮੈਂ ਸੇਵਾ ਕਿੱਧਰ ਕਰ ਰਿਹਾ, ਕਿਹਨੂੰ ਖਵਾ ਰਿਹਾ ਤੇ ਕਿਹਨੂੰ ਨਹੀਂ, ਠੀਕ ਹੈ ਜੀ। ਤੇ ਆਹ ਜਿਹੜੀ ਸੇਵਾ ਕੀਤੀ ਹੈ ਨਾ, ਸ਼ਬਦ ਮਰੇ, ਕਿ ਪ੍ਰਭੂ ਪਰਮਾਤਮਾ ਦੇ ਨਾਮ ਸਿਮਰਨ ਵਿੱਚ ਮਰ ਕੇ ਮਨ ਨੂੰ ਨਿਰਮਲ ਕਰ ਲੈ ਆਪਣੇ ਨੂੰ। ਤੇ ਤੁਹਾਨੂੰ ਗੁਰੂ ਮਹਾਰਾਜ ਨੇ ਸੰਤੋ ਦਾ ਖਿਤਾਬ ਦਿੱਤਾ, ਤੁਸੀਂ ਸੰਤ ਜਨੋ, ਜੇ ਤੁਸੀਂ ਆਪਣੇ ਮਨ ਨੂੰ ਸ਼ਬਦ ਵਿੱਚ ਮਾਰ ਕੇ ਨਿਰਮਲ ਕਰ ਲਓਗੇ ਨਾ, ਤਾਂ ਤੁਸੀਂ ਸੰਤ ਹੋ, ਆਮ ਇਨਸਾਨ ਨਹੀਂ ਹੋ। ਤੁਹਾਨੂੰ ਮਹਾਰਾਜ ਨੇ ਏਡੀ ਵੱਡੀ ਪਦਵੀ ਦਿੱਤੀ ਹੈ ਜੀ। ਇੱਥੇ ਮਾਫ ਕਰਨਾ, ਤੁਹਾਨੂੰ ਕਹਿਣ ਦਾ ਤਾਂ ਮੈਂ ਆਪਣੇ ਆਪ ਨੂੰ ਕਹਿ ਦੇਵਾਂ ਵੀ ਮੇਰਿਆ ਮਨਾ, ਜੇ ਮੈਂ ਪਰਮਾਤ ਆਪਣੀ ਮਨ ਨੂੰ, ਆਪਣੀ ਹਉਮੈ ਨੂੰ ਮਾਰ ਕੇ ਪ੍ਰਭੂ ਪਰਮਾਤਮਾ ਦੇ ਨਾਮ ਸਿਮਰਨ 'ਚ ਲੱਗ ਜਾਂ ਤਾਂ ਮੈਂ ਇੱਕ ਸੰਤ ਦੀ ਪਦਵੀ ਪਾ ਸਕਦਾ। ਤੇ ਫਿਰ ਜਿਹੜੀ ਉਸ ਪ੍ਰਭੂ ਪਰਮਾਤਮਾ ਦੀ ਨਾਮ ਦੀ ਬੰਦਗੀ ਹੈ, ਉਹ ਨਾਮ ਦੀ ਪੂਜਾ ਹੀ ਜਿਹੜੀ ਉਹ ਪ੍ਰਵਾਨ ਹੋਵੇਗੀ ਜੀ। ਇਹ ਹੈ ਪੂਜਾ Gurbani ਅਨੁਸਾਰ, ਇਹ ਹੈ ਸ਼ਰਧਾ Gurbani ਅਨੁਸਾਰ ਜੀ। ਤੇ ਅੱਗੇ ਦੇਖਿਆ ਜੀ ਮਹਾਰਾਜ ਅਗਲੀ ਪੌੜੀ ਵਿੱਚ ਕੀ ਕਹਿੰਦੇ ਹਨ। ਬਾਕੀ ਜੇ ਕੁਝ ਜ਼ਿਆਦਾ ਕਿਹਾ ਗਿਆ ਹੋਵੇ ਜੀ ਮਾਫ ਕਰਨਾ, ਕਈ ਚੀਜ਼ਾਂ ਕੌੜੀਆਂ ਵੀ ਲੱਗਦੀਆਂ ਨੇ। ਤੇ ਇਹ ਜਿਹੜਾ ਸ਼ਰਧਾ ਭਾਵਨਾ ਵਾਲਾ ਜਿਹੜਾ ਟੌਪਿਕ ਵੀ ਹੈ, ਇਸ ਦੀ ਗੱਲ ਕਰਨੀ ਵੀ ਕਈ ਵਾਰ ਬੜੀ ਮੁਸ਼ਕਲ ਲੱਗਦੀ ਹੈ ਜੀ, ਕਿਉਂਕਿ ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਕਿਸੇ ਦਾ ਦਿਲ ਨਾ ਦੁਖਾਇਆ ਜਾਵੇ, ਠੀਕ ਹੈ ਜੀ। ਹਰ ਇਨਸਾਨ ਦੀ ਸ਼ਰਧਾ, ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ, ਜਦੋਂ ਸ਼ਰਧਾ 'ਤੇ ਗੱਲ ਆ ਜਾਂਦੀ ਆ, ਮੇ ਮੇਰਾ ਤਾਂ ਚੁੱਪ ਹੋ ਜਾਂਦਾ ਜੀ। ਮੇਰਾ ਬੜਾ ਦਿਲ ਕਰਦਾ ਵੀ ਕਿਸੇ ਦਾ ਦਿਲ ਨਾ ਦੁਖਾਵਾਂ, ਠੀਕ ਹੈ ਜੀ, ਕਿਉਂਕਿ ਵਸਦਾ ਪਰਮਾਤਮਾ ਹੀ ਆ ਸਭ ਦੇ ਦਿਲਾਂ ਵਿੱਚ। ਪਰ ਇਹ ਉਹ ਚੀਜ਼ ਹੈ ਵੀ ਸਮਝਾਈਏ ਵੀ ਤਾਂ ਸਮਝਾਈਏ ਕਿੱਦਾਂ। ਜੇ ਤੁਹਾਡੇ ਕੋਲ ਕੋਈ ਐਗਜ਼ਾਮਪਲ ਆ ਜਾਂ ਤੁਸੀਂ ਮੈਨੂੰ ਇਹ ਚੀਜ਼ ਕਿਸੇ ਨਾਲ ਵਧੀਆ ਸਮਝਾ ਸਕਾਂ ਵੀ ਜਿਹੜਾ ਬੰਦਾ ਜਾਂ ਜੇ ਕੋਈ ਇਨਸਾਨ ਆਪਣਾ ਸ਼ਰਧਾ ਲਾ ਰਿਹਾ, ਆਪਣੀ ਭਾਵਨਾ ਪਾ ਰਿਹਾ, ਆਪਣਾ ਦਿਲ ਕੱਢ ਕੇ ਵਿੱਚ ਪਾ ਰਿਹਾ ਸੇਵਾ ਸਿਮਰਨ ਦੇ ਵਿੱਚ, ਪਰ ਉਹ ਸੇਵਾ ਸਿਮਰਨ ਦਾ ਉਹਨਾਂ ਸੇਵਾ ਜੋ ਹੋ ਰਹੀ ਹੈ ਉਸਦਾ ਉਹਨਾਂ ਫਾਇਦਾ ਘੱਟ ਅਤੇ ਨੁਕਸਾਨ ਜੇ ਵੱਧ ਹੁੰਦਾ ਹੋਵੇ, ਜਾਂ ਉਸ ਸੇਵਾ ਨੂੰ ਕਿਸੇ ਹੋਰ ਪਾਸੇ ਨੂੰ prayer ਕਰ ਸਕੀਏ, ਜੇ ਕਿਵੇਂ ਕਰ ਸਕਦੇ ਹਾਂ, ਜੇ ਤੁਸੀਂ ਮੈਨੂੰ ਦੱਸ ਦੋਗੇ ਤਾਂ ਮੈਂ ਇਸ ਦਾ ਵੀ ਬਹੁਤ ਭਾਗਸ਼ਾਲੀ ਮੰਨਾਂਗਾ ਜੀ, ਕਿਉਂਕਿ ਮੈਂ ਵੀ ਸਿੱਖ ਰਿਹਾ ਗਾ। ਅਤੇ ਕਈ ਵਾਰ ਜਦੋਂ ਪਰਮਾਤਮਾ ਦੀ ਜਿਹੜੀ Gurbani ਦੀ ਵਿਚਾਰ, ਜੇ ਵਿਚਾਰ ਦਾ ਮਤਲਬ ਹੀ ਇਹ ਹੈ ਕਿ ਵਿਚਾਰ ਕਰਨੀ ਕਿਸੇ ਦੂਸਰੇ ਨਾਲ, ਉਸਦੇ ਮਨ ਦੀਆਂ ਭਾਵਨਾ ਨੂੰ ਸਮਝਣਾ, ਉਸਦੀ ਸ਼ਰਧਾ ਨੂੰ ਸਮਝਣਾ, ਉਸਦਾ ਕੀ ਗਿਆਨ ਹੈ, ਪਰਮਾਤਮਾ ਨੇ ਕੀ ਪਤਾ ਉਸਨੂੰ ਕਿਹੜੀ ਸੁਰਤ ਵੱਧ ਦਿੱਤੀ ਹੋਵੇ ਜੀ, ਅਤੇ ਉਹਨੂੰ ਸਮਝ ਕੇ ਮੈਂ ਕਿਵੇਂ ਆਪਣੀ ਜ਼ਿੰਦਗੀ ਵਿੱਚ ਢਾਲਾਂ। ਕਿਉਂਕਿ ਜੋ ਵੀ ਹੁਣ ਤੱਕ ਆਪਾਂ ਗੱਲ ਕਰਦੇ ਆਏ, ਇਹ 'ਚ ਮੈਨੂੰ ਤਾਂ ਕੁਛ ਪਹਿਲਾਂ ਪਤਾ ਹੀ ਨਹੀਂ ਸੀ ਜੀ।
ਜੇ ਮੈਂ ਦੂਸਰੇ ਕਿਸੇ ਗਿਆਨੀਆਂ ਨੂੰ ਪੜ੍ਹਿਆ, ਪ੍ਰੋਫੈਸਰ ਸਾਹਿਬ Singh ਨੂੰ ਪੜ੍ਹਿਆ, ਠੀਕ ਹੈ ਜੀ, ਹੋਰ ਬੜੇ ਟੀਕਾਕਰਨ ਮੈਂ ਪੜ੍ਹੇ ਜੀ, ਠੀਕ ਆ। ਪੜ੍ਹਨ ਤੋਂ ਬਾਅਦ ਔਨਲਾਈਨ ਵੈਬਸਾਈਟਾਂ 'ਤੇ ਰਿਸਰਚ ਕੀਤੀ, ਉਹਨਾਂ ਨੂੰ ਪੜ੍ਹਿਆ, ਫਿਰ ਜਾ ਕੇ ਕਿਤੇ ਥੋੜ੍ਹਾ ਬਹੁਤਾ ਜਿਹੜਾ ਪਰਮਾਤਮਾ ਨਾਲ ਬੈਠ ਕੇ ਗੱਲ ਕਰਨ ਤੋਂ ਬਾਅਦ ਥੋੜ੍ਹਾ ਬਹੁਤਾ ਗਿਆਨ ਆਇਆ, ਆਪਣੇ ਘਰ ਵਾਲਿਆਂ ਨਾਲ ਗੱਲ ਕਰਨ ਤੋਂ ਬਾਅਦ, ਬਾਣੀ ਦੀ ਤੁਕ ਨੂੰ ਸਾਂਝੀ ਕਰਨ ਤੋਂ ਬਾਅਦ ਜੋ ਗਿਆਨ ਆਇਆ ਉਹ ਤੁਹਾਡੇ ਸਾਹਮਣੇ ਰੱਖ ਰਿਹਾ ਜੀ। ਅਤੇ ਇਹ ਸਿੱਖਦਾ ਹੀ ਜਾਂਦਾ। ਮੇਰੇ ਹੁਣ ਬੈਠੇ ਨੂੰ ਆ ਜਿਹੜੀ ਮੈਂ ਮੇਰੀ ਦੀ ਗੱਲ ਕਰਦੇ ਸੀ, ਮੇਰੀ ਸ਼ਰਧਾ ਮੇਰੀ ਭਾਵਨਾ, ਇਹ ਇੱਕਦਮ ਮੇਰਾ ਮੱਥਾ ਠਣਕਿਆ ਵੀ ਮੇਰੀ ਸ਼ਰਧਾ ਮੇਰੀ ਭਾਵਨਾ ਜਦੋਂ ਲੋਕੀ ਗੱਲ ਕਰਦੇ ਆ ਉਹ 'ਚੋਂ ਮੇਰੀ ਹੀ ਤਾਂ ਕੱਢਣੀ ਹੈ। ਹੋਣੀ ਚਾਹੀਦੀ ਸੀ ਸ਼ਰਧਾ ਅਤੇ ਹੋਣੀ ਚਾਹੀਦੀ ਸੀ ਭਾਵਨਾ, ਪਰ ਹੋਇਆ ਕਿ ਮੇਰੀ ਸ਼ਰਧਾ ਮੇਰੀ ਭਾਵਨਾ ਹੋ ਗਈ, ਪ੍ਰੋਬਲਮ ਆ ਗਈ। ਪ੍ਰੋਬਲਮ ਸ਼ਰਧਾ ਜਾਂ ਭਾਵਨਾ ਦੀ ਨਹੀਂ, ਪ੍ਰੋਬਲਮ ਇੱਥੇ ਮੇਰੀ ਦੀ ਹੈ ਜੀ। ਠੀਕ ਹੈ ਜੀ, ਚਲੋ ਅੱਜ ਲਈ ਇੰਨਾ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।